ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਪਹੁੰਚੇ ਆ ਵੀਰ ਸੰਦੀਪ ਸਿੰਘ ਹੁਣਾਂ ਦੇ ਫਾਰਮ ਦੇ ਉੱਪਰ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਦੋ ਐਨੀਮਲ ਤੁਹਾਨੂੰ ਦਿਖਾ ਦਾਂਗੇ। ਇੱਕ ਮੱਝ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਠੀਕ ਆ ਜੀ, ਤੇ ਇੱਕ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਵਹਿੜ ਦਿਖਾ ਦਾਂਗੇ, ਠੀਕ ਆ। ਦੋ ਨਗ ਹੋਣਗੇ, ਪ੍ਰੋਪਰ ਇਨਫੋਰਮੇਸ਼ਨ ਬਾਈ ਜੋਤੇ ਦੇ ਨਾਲ ਗੱਲਬਾਤ ਕਰਾਂਗੇ। ਸੋ ਸੰਦੀਪ ਬਾਈ ਅੱਜ ਕਿਸੇ ਕੰਮ ਕਰਕੇ ਮਤਲਬ ਕਿ ਘਰੇ ਨਹੀਂ ਹੈਗਾ, ਤੇ ਅੱਜ ਬਾਈ ਜੋਤਾ ਜਿਹੜਾ ਬਿਲਕੁਲ ਆਪਣੇ ਨਾਲ ਹੋਊਗਾ ਵੀਡੀਓ ਦੇ ਵਿੱਚ। ਤੇ ਪ੍ਰੋਪਰ ਪਸ਼ੂ ਜਿਹੜੇ ਦੋਸਤੋ ਸੂਏ ਸਵਾਏ ਆ, ਹਰ ਵਾਰ ਦੀ ਤਰ੍ਹਾਂ ਜ਼ਰੂਰੀ ਹੁੰਦੀ ਹੈ, ਇੱਕ ਰਿਕੁਐਸਟ ਹੁੰਦੀ, ਬੇਨਤੀ ਆ ਵੀ ਚਵਾਈ ਤਸੱਲੀ ਚੈੱਕ ਪਾਸ ਘਰ ਪਹੁੰਚ ਕੇ ਜ਼ਰੂਰ ਕਰ ਲਿਓ, ਤੇ ਗੱਭਣ ਪਸ਼ੂ ਤੁਸੀਂ ਆ ਤਿੱਪ ਕੇ ਤਸੱਲੀ ਕਰ ਲਿਓ। ਅੱਜ 12 ਜੁਲਾਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ 3:30 ਵਜੇ ਸ਼ਾਮ ਦਾ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਜੋਤੇ ਦੇ ਨਾਲ, ਪੁੱਛ ਲੈਂਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੋਤੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜਿਹੜੇ ਪਿਆਰ ਭਰੇ ਦੇਖ ਰਹੇ ਨੇ।
ਹੋਰ ਹੋਰ ਕਾਇਮ ਭਰਾ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਠੀਕ ਆ। ਤੇ ਜੋਤੇ ਭਾਈ, ਆਪਾਂ ਕੱਲ੍ਹ ਖਰੇ ਪਰਸੋਂ ਵੀਡੀਓ ਪਾਈ ਸੀ ਇੱਕ, ਪਸ਼ੂ ਵੇਚ ਗਏ ਸੀ ਉਹ ਵੀ?
ਕੱਲ ਪਾਈ ਸੰਧੂ ਸਾਹਿਬ। ਹਾਂਜੀ, ਉਹ ਦੋਵੇਂ ਸੇਲ ਹੋ ਗਏ ਜੀ।
ਠੀਕ, ਅੱਜ ਫਿਲਹਾਲ ਦੋ ਨਗ ਆਪਣੇ ਕੋਲ ਫੇਰ ਆ ਗਏ ਆ।
ਹਾਂਜੀ, ਦੋ ਨਗ ਆ, ਇੱਕ ਸੂਈ ਸਵਾਈ ਮੱਝ ਤੇ ਇੱਕ ਗੱਭਣ ਹੈ ਜੀ। ਇਹ ਗਾਂ।
ਠੀਕ ਆ ਜੀ, ਇੱਕ ਗਾਂ ਗੱਭਣ ਹੈ, ਇਹ ਮੈਂਹ ਸੂਈ ਹੈ ਜੀ।
ਹਾਂਜੀ, ਮੈਂ ਸੂਈ ਤਾਜੀ ਸੂਈ।
ਠੀਕ ਆ ਜੀ।
ਹਾਂਜੀ,
ਤੇ ਜੋਤੇ ਭਾਈ ਕੀ ਰਿਕਾਰਡ ਹੈਗਾ, ਕਦੋਂ ਦੀ ਸੂਈ ਹੈ ਮੱਝ?
ਇਹ ਸੰਧੂ ਸਾਹਿਬ ਨੇ 3 ਵਜੇ ਸੂਈ ਕੋਈ ਤੜਕੇ ਆ ਤੇ ਹਾਂਜੀ, ਤੇ ਕੋਈ ਇਹਨੇ 6-7 ਵਜੇ ਦਿਨ ਜੇਰ ਪਾਤੀ ਤੇ ਆਪਾਂ ਫਿਰ ਕੱਟੇ ਨੂੰ ਲਿਆ ਕੇ ਤੇ ਕੋਈ ਚੋਈ ਵੀ 3 3 3.5 3.5 ਕਿਲੋ।
ਉਹ ਅੱਜ ਹੀ
ਹਾਂ, ਮਾਰਨਿੰਗ ਚੋਈ ਆ 7 ਵਜੇ।
ਮਾਰਨਿੰਗ ਚਵਾਈ ਕੀਤੀ ਵੀ? ਠੀਕ ਹੈ, 7 ਕੁ ਵਜੇ ਮਾਰਨਿੰਗ ਜਿਹੜੀ ਦੋਸਤੋ ਕੁਝ ਕੁ ਚਵਾਈ ਵੀਰਾਂ ਦਾ ਵੀ ਥੱਲਿਓਂ ਕੋਈ 3-4 ਕਿਲੋ ਬੌਲੇ ਦੇ ਵਿੱਚ ਚਵਾਈ ਵੀ ਕੀਤੀ ਆ। ਤੇ ਆਹ ਤੁਹਾਨੂੰ ਫੇਸ ਕੁਆਲਿਟੀ ਇੱਕ ਵਾਰੀ ਵਿਖਾ ਦਿੰਦੇ। ਸੂਆ ਤੀਜਾ ਹੀ ਹੋਊਗੀ?
ਹਾਂ, ਤੀਜਾ ਪਿਓਰ ਤੀਜਾ ਸੂਆ।
ਤੀਜਾ ਸੂਆ, ਠੀਕ ਹੈ ਜੀ।
ਦੂਜੇ ਸੂਏ ਨੇ 12 ਲੀਟਰ ਦੁੱਧ ਕੱਢਿਆ ਸੰਧੂ ਸਾਹਿਬ।
ਠੀਕ ਆ ਜੀ, ਤੀਜਾ ਸੂਆ ਦੋਸਤੋ।
ਹਾਂਜੀ,
ਬਾਕੀ ਮੈਂ ਤੁਹਾਨੂੰ ਇੱਕ ਵਾਰੀ ਥਣਾ ਥੁਣਾ ਦਾ ਤੇ ਪੂਰਾ ਬਾਡੀ ਸਟਰਕਚਰ ਦਿਖਾ ਦਿੰਦਾ, ਗੱਲਬਾਤ ਆਪਾਂ ਕਰਾਂਗੇ ਵੈਸੇ ਨਾਲ ਦੀ ਨਾਲ। ਤੇ ਆਹ ਤੁਸੀਂ ਵੇਖ ਸਕਦੇ ਹੋ ਥਣ ਦੀ ਕੁਆਲਿਟੀ, ਠੀਕ ਹੈ, ਚਾਰ ਥਾਣਾ ਬਰਾਬਰ ਤਾਂ ਪੂਰੀ ਹੈਗੀ ਆ, ਸਾਈਜ਼ ਪੂਰਾ, ਵਿੱਚ ਗੈਪ ਗੂਪ ਪੂਰਾ, ਠੀਕ ਹੈ ਜੀ। ਤੇ 12 ਕਿਲੋ ਵੀਰਾਂ ਦਾ ਵੀ ਦੂਜੇ ਸੂਬੇ ਦੇ ਵਿੱਚ ਮਿਲਕ ਰਿਕਾਰਡ ਰਿਹਾ। ਬਾਕੀ ਥਣ ਚੱਡੇ ਦੀ ਤੁਸੀਂ ਸਫਾਈ ਆ ਨਾਰਮਲੀ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ। ਤੇ ਕੱਟਾ ਇੱਕ ਥੱਲੇ ਤੁਹਾਨੂੰ ਦਿਖਾਉਣੇ ਦੋਸਤੋ, ਮੇਲ ਕਾਫ ਨਾ ਥੱਲੇ ਕੱਟਾ ਵਿਖਾਉਣੇ ਆ, ਟੇਢੇ ਕੱਟ ਦੇ ਵਿੱਚ ਆ ਜੀ।
ਮੈਂ ਮੇਲ ਕਾ ਸੰਧੂ ਸਾਹਿਬ।
ਕੱਟੀ ਹੁੰਦੀ ਚਲੋ ਫਿਰ ਵੀ ਕਿਆ ਬਾਤਾਂ ਸੀ, ਫਿਲਹਾਲ ਕੱਟਾ ਵੀ ਦਾ ਦੋਸਤੋ ਬਿਲਕੁਲ ਬਹੁਤੇ ਵੀਰਾਂ ਦੀ ਇੱਛਾ ਹੁੰਦੀ ਹੈ ਵੀ ਕੋਈ ਪਸ਼ੂ ਮਗਰ ਚੰਗੀ ਬਰੀਡ ਦੇ ਵਿੱਚ ਆ ਜੇ, ਕੱਟੀ ਹੋਵੇ ਚਾਹੇ ਕੱਟਾ, ਥੋੜਾ ਬੰਦਾ ਸ਼ੌਂਕ ਨਾਲ ਸਾਂਭ ਲੈਂਦਾ, ਮਗਰ ਕੱਟਾ ਹੈਗਾ ਟੇਢੇ ਕੱਟ ਦੇ ਵਿੱਚ, ਠੀਕ ਹੈ ਜੀ। ਬਿੱਲੀ ਮਣਕੀ ਆਖਾ, ਟੇਢਾ ਕੱਟ। ਤੇ ਜੋਤੇ ਭਾਈ ਦਿਖਾਈਏ ਖੋਲ ਕੇ ਮੱਝ ਨੂੰ। ਬਾਕੀ ਚਵਾਈ ਕੀਤੀ ਆ ਵੀ ਵਧੀਆ ਨਿਕਲਿਆ ਚਵਾ?
ਹਾਂ, ਬਹੁਤ ਜ਼ਿਆਦਾ ਚੋਣ ਨਿਕਲੀ ਸੰਧੂ ਸਾਹਿਬ, ਮੋਟੀ ਮੋਟੀ ਧਾਰ ਦੇ ਰੂਮ ਵਰਗੀ ਫੁੱਲ,
ਅੱਛਾ, ਲਓ ਜੀ। ਬਾਕੀ ਅਡਰ ਸਾਈਜ਼ ਚੰਗਾ ਵਿਖਾਲਾ ਹੈਗਾ ਦੋਸਤੋ, ਬਾਕੀ ਤੁਹਾਡੇ ਸਾਹਮਣੇ ਆ। ਸੋ ਜਿਸ ਵੀਰ ਨੇ ਖਰੀਦਦਾਰੀ ਕਰਨੀ ਆ, ਆਪਦੀ ਦੋ ਟਾਈਮ ਕੋਈ ਚਵਾਈ ਕਰ ਲੇ, ਕੋਈ ਤਿੰਨ ਟਾਈਮ ਕਰ ਲੇ, ਬੌਲੇ ਦੇ ਵਿੱਚ ਆ ਮੌਜੂਦਾ ਹੁਣ, ਠੀਕ ਆ।
ਬਹੁਤ ਸਾਫ ਸੰਧੂ ਸਾਹਿਬ ਮੈਨੂੰ।
ਸਾਈਜ਼ ਥਣ ਦਾ ਵੇਖ ਲਓ, ਅਡਰ ਦਾ ਸਾਈਜ਼ ਵੇਖ ਲਓ, ਠੀਕ ਆ ਜੀ। ਜਿੰਨਾ ਅੱਗੇ ਨੂੰ ਆ ਓਨੇ ਬੈਕ ਸਾਈਡ ਨੂੰ ਜਿਹੜਾ ਅਡਰ ਬਿਲਕੁਲ ਜਿਹੜਾ ਦੋਸਤੋ ਕੱਢ ਰਹੀ ਹੈ, ਠੀਕ ਆ।
ਬਾਕੀ ਹਾਈਟ ਦੀ ਗੱਲ ਕਰੀਏ ਦੋਸਤੋ ਤੇ ਮੀਡੀਅਮ ਹਾਈਟ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ। ਮੀਡੀਅਮ ਹਾਈਟ ਆ, ਚਮਕ ਦਮਕ ਪੂਰੀ ਆ, ਠੀਕ ਆ, ਪਤਲੇ ਪਿੰਡੇ ਦੇ ਵਿੱਚ ਆ ਤੇ ਵੈਸੇ ਸੂਹ ਦੇ ਵਿੱਚ ਆ ਪਸ਼ੂ।
ਬਿਲਕੁਲ ਪਤਲੀ ਚਮੜੀ ਹੁੰਦੀ।
ਬਾਕੀ 2-4 ਦਿਨ ਤੱਕ ਜਿਹੜਾ ਸਿਹਤ ਹੋਰ ਮੇਨਟੇਨ ਕਰ ਜਾਊਗਾ, ਠੀਕ ਆ। ਆਰਡਰ ਕੁਆਲਿਟੀ ਚੰਗੀ ਆ। ਤੇ ਜੋਤੇ ਵੀਰ, ਲੈਣ ਦੇਣ ਫਿਰ ਕੀ ਕੀਤਾ ਇਹਦਾ ਮੁੱਲ?
ਸੰਧੂ ਸਾਹਿਬ, ਇਹਦਾ ਲੈਣ ਦੇਣ ਕੀਤਾ ਜੀ 65,000 ਰੁਪਈਆ।
65,000।
ਹਾਂਜੀ, ਉਹ 70 ਕਰੀਏ, 75, 50, 65,000 ਦੀਆਂ ਆਣਾ ਦੇ ਦਾਂਗੇ।
ਠੀਕ ਆ ਜੀ।
ਉਹਦੇ ਚੋਂ ਜੇ ਮਾਨਤਾਨ ਕਰ ਦਾਂਗੇ।
65 ਦੇ ਵਿੱਚੋਂ ਵੀ, 65,000 ਦੇ ਵਿੱਚੋਂ ਵੀ ਭਰਾਵੋ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਕਰ ਦਾਂਗੇ 75 ਪਰ।
ਸੋ ਮੌਕੇ ਤੇ ਆ, ਠੀਕ ਆ ਜੀ। ਜਰੂਰ ਤੁਸੀਂ ਤਾਲਮੇਲ ਬਿਠਾ ਲਿਓ, ਜਿੱਥੇ ਤੱਕ ਵੀ ਬੈਠਾ ਥੋੜਾ ਬਹੁਤਾ ਵਿੱਚੋਂ ਹੇਠਾਂ ਉੱਪਰ ਹੋ ਜਾਊਗਾ ਮੌਕੇ ਤੇ। ਮਗਰ ਕੱਟਾ ਵਧੀਆ, ਠੀਕ ਹੈ ਜੀ, ਤੇ ਮੱਝ ਵਧੀਆ ਪੂਰੀ ਤਾਜ਼ੀ ਸੂਈ ਸਵਾਈ ਆ, ਜੇਰ ਪ੍ਰੋਪਰ ਪੈ ਗਈ ਆ, ਬੇਚਿੰਤ ਜਿਹੜੀ ਗੱਲ ਹੈਗੀ, ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਤੁਹਾਨੂੰ ਆ ਵਹਿੜ ਦਿਖਾ ਦਿੰਦੇ ਆ, ਫੁੱਲ ਵੱਡੀ ਹਾਈਟ ਦੇ ਵਿੱਚ ਆ, ਕੱਦ ਬੁੱਤ ਵਾਲੀ ਆ। ਤੇ ਜੋਤੇ ਭਾਈ, ਕੀ ਇਨਫੋਰਮੇਸ਼ਨ ਇਸ ਮੱਝ ਦੀ, ਇਹ ਗਾਂ ਦੀ?
ਇਹ ਜੀ ਸੰਧੂ ਸਾਹਿਬ ਤੀਜੇ ਸੂਏ ਗਾਂ ਵਾ।
ਹਾਂਜੀ,
ਕੋਈ ਦੂਜੇ ਲੂਏ ਸੂਏ ਇਹਨੇ ਕੋਈ 19-20 ਲੀਟਰ ਦੇ ਲਾਗੇ ਦੁੱਧ ਕੱਢਿਆ ਵਾ।
ਓਕੇ।
ਹਾਂਜੀ, ਐਤਕੀ ਤੀਜੇ ਸੂਏ ਸੂਣਾ ਵਾ, ਤੁਹਾਡੇ ਕੱਚੀ ਆ ਥੋੜੀ, 5-6 ਦਿਨਾਂ ਦੀ ਬਸ। ਤੇ ਹਾਂ, ਲੈ ਜੂ 5-6 ਦਿਨ।
ਹਜੇ 5-6 ਦਿਨ ਸਮਾਂ ਲੈ ਜੂ ਹੈ।
ਬਾਕੀ ਬਹੁਤ ਵੱਡੇ ਵੱਡੇ ਕੱਦ ਦੀ ਹੈ।
ਲਓ ਵੀ ਦੋਸਤੋ, ਠੀਕ ਆ, ਵੈੜ ਕੱਦ ਬੁੱਤ ਪੂਰਾ ਉੱਚਾ ਹੈ ਤੇ ਵੱਡਾ ਹੈ, ਠੀਕ ਹੈ ਜੀ। ਥਣ ਸਾਈਜ਼ ਤੁਸੀਂ ਵੇਖ ਲਿਓ, ਠੀਕ ਹੈ ਜੀ। ਹੱਥੀ ਚਵਾਈ ਤੇ ਮੁੱਠੀ ਦਾ ਥਣ ਆ, ਠੀਕ ਆ, ਤੇ ਈਜ਼ੀਲੀ ਤੁਸੀਂ ਚਵਾਈ ਕਰ ਸਕਦੇ ਹੋ, ਮੁੱਠੀ ਦਾ ਥਣ ਆ ਬਿਲਕੁਲ। ਹਜੇ ਦਿਨ ਘੱਟੋ ਘੱਟ ਕਿੰਨੇ ਕੁ ਲੈ ਜੂ?
ਬਸ 5-7 ਦਿਨ ਹੀ ਖੜੂ ਸੰਧੂ ਸਾਹਿਬ, ਐਵੇਂ ਜਰ ਨਹੀਂ ਖੜਦੀ। ਹਾਂ, ਸੀਲ ਸਲਾਜਾ ਫਿਰ ਕੋਈ ਗੱਲ ਨਹੀਂ।
ਲਓ ਜੀ, ਠੀਕ ਆ ਜੀ। ਸੀਲ ਸਾਊ ਵੇਖ ਸਕਦੇ ਹੋ, ਸੀਲੀਆਂ ਸੂਲੀਆਂ ਪੂਰੀਆਂ ਨੇ, ਵੇਖੋ ਜੀ, ਠੀਕ ਆ ਜੀ। ਅੱਜ ਜਿੱਦਾਂ ਮਰਜ਼ੀ ਬੈਠੇ ਰਹੋ, ਠੀਕ। ਠੰਡੀ ਧੀਰੀ ਆ, ਕਹਿਣ ਦਾ ਭਾਵ ਇਹ ਆ ਦੋਸਤੋ, ਕੱਦ ਪੂਰਾ ਉੱਚਾ ਆਹ, ਫੇਸ ਕੁਆਲਿਟੀ ਆ, ਠੀਕ ਆ, ਬੋਦੀ ਵਾਲੀ ਆ, ਜਾਤ ਜੂਤ ਵਾਲੀ ਆ ਪੂਰੀ ਆ ਵੇਖੋ।
ਬੋਦੀ ਵਾਲੀ ਗਾਂ ਵਾ। ਜਾਂ ਤੁਹਾਡਾ
ਤੇ ਦਿਖਾ ਦਿਓ ਇਹ ਵੀ ਖੋਲ ਕੇ ਜੀ। 20 ਕੁ ਲੀਟਰ ਦੀ ਵੀਰ ਕਹਿੰਦਾ ਵੀ ਪਹਿਲੇ ਸੂਏ, ਦੂਜੇ ਸੂਏ ਦੇ ਵਿੱਚ 20 ਕੁ ਲੀਟਰ ਦੀ ਕਪੈਸਿਟੀ ਰਹੀ ਆ। ਤੀਜਾ ਸੂਆ ਹੁਣ ਤੁਸੀਂ ਅਕਾਊਂਟ ਕਰ ਲਓ, ਦਿਨ ਹਜੇ ਦੋਸਤੋ ਘੱਟੋ ਘੱਟ ਲੈ ਜੂਗੀ, ਠੀਕ ਆ। ਹਫਤਾ ਖੰਡ ਤਾਂ ਪੱਕਾ, ਉੱਪਰ ਵੀ ਲੈ ਕੇ ਜਾ ਸਕਦੀ, ਕੋਈ 10 ਕੁ ਦਿਨ ਦਾ ਆਈਡੀਆ। ਲਓ ਜੀ, ਸੋ ਅੱਜ ਫਿਲਹਾਲ ਦੋਸਤੋ ਇਹ ਦੋ ਨਗ ਸੀਗੇ। ਰੇਟ ਪੜਤਾ ਜੋਤੇ ਵੀਰ ਉਹ ਵੀ ਦੱਸੀਏ, ਕੀ ਮੁੱਲ ਇਹਦਾ ਰਹੂਗਾ ਫਿਰ?
ਸੰਧੂ ਸਾਹਿਬ, ਮੁੱਲ ਭਾਵੇਂ 60 ਕਰੀ ਜਾਈਏ, 65 ਕਰੀ ਜਾਈਏ, ਹਾਂ ਨਾ 57,000 ਰੁਪਏ ਦੀ ਗਾਂ ਦੇ ਦਾਂਗੇ।
57 ਦੀ, ਠੀਕ ਹੈ ਜੀ,
ਹਾਂਜੀ, ਉਹਦੇ ਕੋਈ ਮਾਨ ਤਾਨ ਕਰ ਦਾਂਗੇ ਯਾਰ ਖੰਡ ਉਹਦੇ ਚੋਂ ਵੀ।
ਠੀਕ ਹੈ ਜੀ।
ਹਾਂਜੀ,
57,000 ਦੇ ਵਿੱਚੋਂ ਵੀ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ ਦੋਸਤੋ। ਤੇ ਕੱਦ ਕਾਠ ਉੱਚਾ ਹੈਗਾ, ਕੋਈ ਵੀਰ ਤੁਸੀਂ ਇਹ ਧਿਆਨ ਧਰ ਕੇ ਜ਼ਰੂਰ ਆਇਓ ਵੀ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਹੈ ਜੀ। ਹਵਾਨੇ ਦਾ ਸਟਰਕਚਰ ਚੰਗਾ ਬਣੀ ਜਾਂਦੀ ਹੈ, ਬਸ ਦੋ ਦੋ ਚੌਂ ਦੋ ਦਿਨਾਂ ਦੇ ਵਿੱਚ, ਹੁਣ 2 ਦਿਨਾਂ ਦੇ ਵਿੱਚ ਪੂਰੀ ਬਣ ਜਾਣੀ ਹੈ ਵੇਖੋ, ਠੀਕ ਆ ਜੀ।
ਫੁੱਲ ਵੱਡੀ ਹੋਈ।
ਫਾੜੀ ਵਾਲਾ ਬਿਲਕੁਲ ਜਿਹੜਾ ਚੱਡਾ ਹਵਾਨਾ ਬਿਲਕੁਲ ਫਾੜੀ ਵਾਲਾ, ਠੀਕ ਹੈ ਜੀ। ਤੇ 57,000 ਦੇ ਵਿੱਚੋਂ ਵੀ ਵੀਰਾਂ ਦਾ ਵੀ 1000 ਮਾਨਤਾਨ ਹੋਰ ਕਰ ਦਾਂਗੇ। ਤੇ ਜੋਤੇ ਵੀਰ, ਸੰਪਰਕ ਨੰਬਰ ਦਈਏ ਆਪਣੇ।
ਸੰਪਰਕ ਨੰਬਰ ਜੀ 8437038939। ਇੱਕ ਨੰਬਰ ਹੈਗਾ 73473 73229।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜੋਤਾ ਭੁੱਲਰ ਡੇਅਰੀ ਫਾਰਮ, ਪਿੰਡ ਸੁਰ ਸਿੰਘ, ਠੀਕ ਹੈ ਜੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇੱਕ ਮੱਝ ਦਿਖਾ ਦਈਏ ਦੋਸਤੋ, ਬਿਲਕੁਲ ਤਾਜ਼ੀ ਸੂਈ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।